ਦੇਖੋ ਜੀ, ਮੈਂ ਦੀਪਕ ਭੱਟੀ, ਬਤੌਰ ਐਡਵੋਕੇਟ ਮੈਂ ਪਹਿਲੀ ਵਾਰ ਖੜ੍ਹਾ ਹੋਇਆ ਜੀ।
ਜੀ।
ਕਾਂਗਰਸ ਨੇ ਮੇਰੇ ਤੇ ਭਰੋਸਾ ਦੇ ਕੇ ਮੈਨੂੰ ਟਿਕਟ ਦਿੱਤੀ ਹੈ। ਦੂਸਰਾ, ਮੇਰੇ ਵਾਰਡ ਦੇ ਵਿੱਚ ਮੇਰੇ ਆਪੋਜ਼ਿਟ ਜਿਹੜੇ ਆ, ਉਹ ਪਹਿਲਾਂ ਵੀ ਐਮਸੀ ਰਹੇ ਆ। ਉਹਨਾਂ ਨੇ ਆਪਣੇ ਹੀ ਵਾਰਡ ਦਾ ਸੋਚਿਆ, ਆਪਣੇ ਹੀ ਏਰੀਏ ਦਾ ਸੋਚਿਆ, ਲੋਕਾਂ ਦਾ ਕੁਛ ਨਹੀਂ ਸੋਚਿਆ। ਲੋਕਾਂ ਦਾ ਉਹਨਾਂ ਨਾਲ ਰੋਸ ਆ, ਲੋਕ ਉਹਨਾਂ ਤੋਂ ਖਿਝੇ ਹੋਏ ਆ, ਜਿਨ੍ਹਾਂ ਨੇ ਮੈਨੂੰ ਖੜ੍ਹਾ ਕੀਤਾ। ਦੂਸਰੀ ਗੱਲ ਆ, ਤੁਸੀਂ ਮੇਰੀਆਂ ਗਲੀਆਂ ਦਾ ਦੇਖ ਲਓ, ਮਾੜਾ ਜਿਹਾ ਇੱਕ ਮਿੰਟ ਜਰਾ ਬੈਕ ਲੈ ਕੇ ਜਾਓ ਜਰਾ ਕੈਮਰਾ, ਆਹ ਗਲੀਆਂ ਦਾ ਹਾਲ ਦੇਖ ਲਓ ਜੀ।
ਜੀ।
ਗਲੀਆਂ ਦੇ ਵਿੱਚ ਇਹ ਕਹਿੰਦੇ ਆ ਕਿ ਸਰਕਾਰ ਨੇ ਗਲੀਆਂ ਬਣਾਤੀਆਂ, ਗਲੀਆਂ ਸਾਫ਼ ਆ, ਤਾਂ ਗਲੀਆਂ ਦੇਖ ਲਓ ਜੀ, ਗਲੀਆਂ ਆਪੇ ਖੁਦ ਹੀ ਬੋਲਣ ਲੱਗੀਆਂ ਪਈਆਂ, ਨਾਲੀਆਂ ਦੇ ਬੁਰੇ ਹਾਲ ਆ, ਨਸ਼ਾ ਇੰਨਾ ਵਧਿਆ ਪਿਆ ਵਾ, ਨਸ਼ੇ ਦੇ ਕੋਈ ਠਿੱਲ ਨਹੀਂ ਹੈ, ਜਿਹਦੇ ਕਰਕੇ ਸਾਨੂੰ ਮੂਹਰੇ ਆਉਣਾ ਪਿਆ। ਔਰ ਜੇ ਤੁਸੀਂ ਮੈਨੂੰ, ਲੋਕ ਮੈਨੂੰ ਜਿਤਾਉਂਦੇ ਆ, ਤੇ ਮੈਂ ਕਮ ਸੇ ਕਮ ਆਪਣੇ ਵਾਰਡ ਦੀ ਸਫਾਈ, ਆਪਣੇ ਵਾਰਡ ਦੇ ਬੰਦਿਆਂ ਦਾ ਸੋਚੂੰਗਾ। ਔਰ ਕਿਸੇ ਨੂੰ ਵੀ ਮੇਰੇ ਵਾਰਡ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ। ਮੈਨੂੰ ਕੀ, ਮੇਰੇ ਵਾਰਡ ਦੇ ਕੀ, ਮੇਰੇ ਮਾਹਿਲਪੁਰ ਦੇ ਵੀ ਕਿਸੇ ਵੀ ਨੌਜਵਾਨ ਨੂੰ ਕੋਈ ਵੀ ਸਰਕਾਰੀ ਨੌਕਰੀ ਨਹੀਂ ਦਿੱਤੀ ਗਈ। ਉੱਪਰ ਦੇ ਹਸਪੀਟਲ ਦਾ ਦੇਖ ਲਓ, ਡਾਕਟਰਾਂ ਨੇ ਸੈਟਿੰਗ ਕੀਤੀ ਉਹ ਬਾਹਰ ਮੈਡੀਕਲ ਸਟੋਰਾਂ ਦੇ ਵਿੱਚ ਹਿੱਸਾ ਪੱਤੀ ਜਾਂਦੀ ਹੈ। ਸਰਕਾਰ ਦਾ ਪੂਰਾ ਸਹਿਯੋਗ ਆ। ਮੈਡੀਕਲ ਸਟੋਰਾਂ ਵਾਲਿਆਂ ਨੂੰ ਕੋਈ ਪੁੱਛ ਨਹੀਂ ਰਿਹਾ, ਡਾਕਟਰਾਂ ਨੂੰ ਕੋਈ ਪੁੱਛ ਨਹੀਂ ਰਿਹਾ। ਜੋ ਡਾਕਟਰ ਨੇ ਮੈਡੀਕਲ ਸਟੋਰ ਦੱਸ ਦੇਣਾ, ਉੱਥੋਂ ਹੀ ਜਾ ਕੇ ਤੁਸੀਂ ਦਵਾਈ ਲੈ ਕੇ ਆ ਸਕਦੇ ਆ, ਹੋਰ ਕਿਸੇ ਦਵਾਈ ਮਿਲਣੀ। ਇਸ ਤੋਂ ਅੱਗੇ ਡਾਕਟਰ ਹਸਪੀਟਲਾਂ 'ਚ ਲੱਭਦੇ ਨਹੀਂ, ਪ੍ਰਾਈਵੇਟ ਹਸਪੀਟਲਾਂ ਵਿੱਚ ਡਾਕਟਰ ਜਾਂਦੇ ਆ, ਉੱਥੇ ਹੀ ਜਾ ਕੇ ਉਹਨਾਂ ਨੇ ਕਮਿਸ਼ਨ ਕੀਤੇ ਹੋਏ ਆ, ਉਹੀ ਹਸਪੀਟਲ ਚੱਲਦੇ ਆ। ਸਰਕਾਰੀ ਹਸਪੀਟਲਾਂ 'ਚ ਜਾਓਗੇ ਤੁਸੀਂ, ਉੱਥੇ ਡਾਕਟਰ ਨਹੀਂ ਲੱਭਣੇ। ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਆ, ਮੁਹੱਲਾ ਕਲੀਨਿਕ 'ਚ ਚੱਲ ਜਾਓ, ਉੱਥੇ ਡਾਕਟਰ ਲੱਭ ਲਓ, ਉੱਥੇ ਵੀ ਕੋਈ ਡਾਕਟਰ ਨਹੀਂ ਹੈ। ਜਿਹੜਾ ਇਹ ਕਹਿੰਦੇ ਪਏ ਆ ਕਿ ਅਸੀਂ ਬਿੱਲ ਮਾਫ ਕੀਤੇ ਆ, ਉਹ ਬਿੱਲ ਮਾਫ ਤਾਂ ਕਾਂਗਰਸ ਸਰਕਾਰ ਕਰ ਗਈ ਆਪਣੇ ਟਾਈਮ ਦੇ ਵਿੱਚ, ਕ੍ਰੈਡਿਟ ਇਹ ਆਪਣੇ ਨਾਂ ਤੇ ਲਈ ਜਾਂਦੇ ਪਏ। ਸੋ ਸਰਕਾਰ ਦੇ ਪੱਲੇ ਲਾਰੇ, ਝੂਠ, ਵੋਟਾਂ ਨੂੰ ਲੋਕਾਂ ਨੂੰ ਭਰਮਾਉਣ ਦਾ ਬਸ, ਹੋਰ ਪੱਲੇ ਸਰਕਾਰ ਦੇ ਕੁਛ ਨਹੀਂ ਹੈ। ਬਸ ਲਾਰੇ ਲਵਾ ਲਓ ਜਿੰਨੇ, ਝੂਠ ਬੋਲ ਲਓ। ਸਰ, ਨਸ਼ਾ ਖਤਮ ਕਰਾਂਗੇ, ਜਿਹੜਾ ਇਸ ਟਾਈਮ ਮਾਹਿਲਪੁਰ ਦੇ ਵਿੱਚ ਆਮ ਹੋ ਗਿਆ। ਔਰ ਸਰਕਾਰ ਕਿਉਂ ਸੁੱਤੀ ਪਈ ਹੈ, ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਕਿ ਰੋਜ਼ ਦੇ ਦੇਖ ਲਓ 10 ਪਰਚੇ ਮਾਹਿਲਪੁਰ ਥਾਣੇ ਦੇ ਵਿੱਚ ਨਸ਼ੇ ਦੇ ਦਰਜ ਹੋ ਰਹੇ ਆ। ਸਰਕਾਰ ਰੌਲਾ ਪਾਉਣ ਲੱਗੀ ਹੋਈ ਜੀ, ਨਸ਼ਾ ਮੁਕਤ ਹੋ ਗਿਆ ਜੀ, ਨਸ਼ਾ ਮੁਕਤ ਹੋ ਜਾਊ। ਥਾਣਿਆਂ ਦੇ ਵਿੱਚ ਜਾ ਕੇ ਦੇਖੋ, 10-10, 15-15 ਪਰਚੇ ਐਨਡੀਪੀਐਸ ਐਕਟ ਦੇ ਦਰਜ ਹੋ ਰਹੇ ਆ। ਮੌਜੂਦਾ ਸਰਕਾਰ ਦੇ ਪੱਲੇ ਲਾਰੇ ਆ ਜੀ, ਕੀਤਾ ਕੁਛ ਨਹੀਂ।
ਮਾਲਪੁਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦੇ ਦਿਓ ਜਿਹੜਾ ਮਾਲਪੁਰ ਦੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਹੋਵੇ ਇਹਨਾਂ ਨੇ।
ਠੀਕ।
ਕਮੇਟੀ ਘਰ ਦੇ ਵਿੱਚ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਹੈ। ਜਿਹੜੇ ਵਿਚਾਰੇ ਮੁਲਾਜ਼ਮ ਕੱਚੇ ਆ, ਉਹ 30 ਸਾਲ ਪਹਿਲਾਂ ਵੀ ਕੱਚੇ ਸੀ ਤਾਂ ਹੁਣ ਵੀ ਕੱਚੇ ਹੀ ਰਹੇ ਔਰ ਰਿਟਾਇਰ ਵੀ ਕੱਚੇ ਹੀ ਹੋ ਜਾਣਾ ਉਹਨਾਂ ਨੇ। ਮੇਰੀ ਬੇਨਤੀ ਇਹ ਹੈ ਕਿ ਮੇਰਾ ਚੋਣ ਨਿਸ਼ਾਨ ਪੰਜਾ ਹੈ, ਪੰਜੇ ਨੂੰ ਵੋਟ ਪਾ ਕੇ ਕਾਮਯਾਬ ਕਰੋ। ਦੂਸਰੀ ਗੱਲ ਇਹ ਆ ਕਿ ਮੈਂ ਇੱਕ ਵਾਰ ਕਮੇਟੀ 'ਚ ਆਇਆ ਤੇ ਮੈਂ ਕਮ ਸੇ ਕਮ ਆਪਣੇ ਵਾਰਡ, ਆਪਣੇ ਮਾਲਪੁਰ ਦਾ ਭਲਾ ਜ਼ਰੂਰ ਸੋਚੂੰਗਾ। ਇੱਕ ਵਾਰ ਮੌਕਾ ਦਿੱਤਾ ਜਾਵੇ।